ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਆ ਮੋਗਾ ਟਰੈਕਟਰ ਮੰਡੀ ਦੀ ਆ। ਮੰਡੀ ਦੀਆਂ ਰੌਣਕਾਂ ਕਾਫੀ ਭਰੀਆਂ ਹੋਈਆਂ ਦਿਖਾਈ ਦੇ ਰਹੀਆਂ ਅੱਜ ਵੀ। ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਅੱਜ ਦਾ ਜੋ ਪਹਿਲਾ ਟਰੈਕਟਰ ਤੁਹਾਨੂੰ ਦਿਖਾ ਰਹੇ ਹਾਂ, ਫਾਰਮ 60 EPI, ਬਿਲਕੁਲ ਸਾਫ ਕੰਡੀਸ਼ਨ ਦਾ ਟਰੈਕਟਰ, ਪੋਲੋ ਕੰਪਨੀ ਦੇ ਟਾਇਰ ਆ, 14 ਦੇ ਟਾਇਰਾਂ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਆ। ਪਾਵਰ ਸਟੀਅਰਿੰਗ ਨਾਲ, ਰੰਗ ਰੋਗਨ ਨਾਲੋਂ ਬਿਲਕੁਲ ਕੋਕਾ ਪੀਸ ਟਰੈਕਟਰ ਆ। ਇੰਝ ਲੱਗਦਾ ਮੰਡੀ ਤੇ ਜੇ ਆ ਕੇ ਲੱਗਿਆ ਹੀ ਹੋਇਆ ਟਰੈਕਟਰ, ਇਹਦਾ ਜੋ ਮਾਰਕਾ ਨਹੀਂ ਲਾਇਆ ਗਿਆ ਗਾ। ਸੋ ਕੋਸ਼ਿਸ਼ ਕਰਦੇ ਅੱਗੇ ਵੀਡੀਓ ਬਣਾਉਣੇ, ਜੇ ਇਸ ਦਾ ਮਾਰਕਾ ਲਾਇਆ ਤਾਂ ਤੁਹਾਨੂੰ ਮਾਡਲ ਵੀ ਦੱਸਾਂਗੇ।
ਬਾਹਲਾ ਬਾਹਲਾ ਤੇ ਚੱਕਿਆ ਕੰਮ ਨਾ ਚੱਕਿਆ ਗਿਆ ਨਾ
ਇਹ ਮਾਲਕ ਦੇ ਨੰਬਰ ਲੈਣ ਦੀ ਵੀ ਕੋਸ਼ਿਸ਼ ਕਰਾਂਗੇ।
ਉਹ ਕਰ।
ਉਹਦੇ ਨਾਲ ਆ ਗਿਆ ਫਾਰਮ 60, ਹਾਂ ਸੌਰੀ, 65 EPI ਹੈ। ਇਹ 2010 ਮਾਡਲ ਆ। ਇਹ ਵੀ ਟਰੈਕਟਰ ਮੰਡੀ ਤੇ ਹੁਣੇ ਆ ਕੇ ਲੱਗਿਆ ਹੀ, ਇਹਦਾ ਜੋ ਮਾਰਕਾ ਨਹੀਂ ਲਾਇਆ ਗਿਆ ਹਜੇ, ਰੇਟ ਨਹੀਂ ਕਨਫਰਮ ਕੀਤਾ ਗਿਆ ਮਾਲਕਾਂ ਨੂੰ। ਉਸ ਦੇ ਨਾਲ ਆ ਗਿਆ 3610, ਇਹ 91 ਮਾਡਲ ਆ, 1,80,000 ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਟਰੈਕਟਰ। ਅੰਕਲ, ਇਹਦੀ ਡਿਮਾਂਡ ਕੀ ਰੱਖੀ ਆ ਫਾਰਮ 65 EPI ਦੀ?
ਇਹ ਉਹਨਾਂ ਨੂੰ ਪੁੱਛੋ ਮਾਲਕ।
ਉਹਨਾਂ ਨੂੰ ਪਤਾ ਹੀ।
ਹਾਂ, ਉਹਨਾਂ ਨੂੰ ਪਤਾ। ਅਸੀਂ ਤਾਂ ਦੇਖਣ ਆਉਂਦੇ ਆ, ਉਹ ਦਿਨ ਪਾਉਣਗੇ ਸਾਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਬਾਈ, ਇਹਦੀ ਡਿਮਾਂਡ ਕਿੰਨੀ ਰੱਖਣੀ ਆ?
ਇਹ 10 ਮਾਡਲ 3,65,000 ਦਾ।
10 ਮਾਡਲ ਦੀ 365 ਆ ਜੀ। ਲੋ, ਤੇ ਇਹਦੀ?
ਇਹਦੀ ਹੈਗੀ 6 ਲੱਖ ਤੇ 70,000।
6,70,000। ਕਿੰਨਾ ਮਾਡਲ ਆ ਜੀ?
ਇਹ 20 ਮਾਡਲ।
ਇਹ 20 ਮਾਡਲ ਆ ਜੀ। ਤੇ ਬਾਈ, ਮੋਬਾਈਲ ਨੰਬਰ ਵੀ ਦੱਸਿਓ ਆਪਣਾ।
98762।
98762 55530।
55।
ਨਾਮ ਕੀ ਹੈ ਬਾਈ ਦਾ ਜੀ?
ਗੁਰਤੇਜ ਸਿੰਘ।
ਗੁਰਤੇਜ ਸਿੰਘ। ਪਿੰਡ ਜੀ ਕਿਹੜਾ ਜੀ? ਲੋਹਗੜ੍ਹ। ਠੀਕ ਹੈ ਜੀ। ਲਓ ਜੀ, ਇਹ ਜਿਹੜੇ ਪਹਿਲੇ ਟਰੈਕਟਰ ਤੁਹਾਨੂੰ ਵੀਡੀਓ 'ਚ ਦੋਵੇਂ ਵਿਖਾਏ ਸੀ, ਉਹਨਾਂ ਦੇ ਮਾਲਕ ਦਾ ਨੰਬਰ ਤੇ ਟਰੈਕਟਰਾਂ ਦੇ ਮਾਡਲ ਤੇ ਰੇਟ, ਕਿਉਂਕਿ ਮਾਰ ਕੇ ਲੱਗੇ ਨਹੀਂ ਸੀਗੇ, ਆਏ ਸੀ, ਇਸ ਲਈ ਤੁਹਾਨੂੰ ਹੁਣ ਦੁਬਾਰਾ ਦੱਸ ਦਿੱਤੇ ਆ। ਉਹਦੇ ਨਾਲ ਆ ਗਏ 3610, 91 ਮਾਡਲ, 1,80,000 ਰੁਪਈਆ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ, ਰੰਗ ਰੋਗਨ ਜੋ ਵੀ ਹੈ ਤੁਸੀਂ ਦੇਖ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ 60 ਫਾਰਮ, ਇਹ ਵੀ ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਆ, 2012 ਮਾਡਲ ਆ। ਟਾਇਰ ਇਹਦੇ ਵੀ ਬਿਲਕੁਲ ਸਾਫ਼ ਆ ਚਾਰੇ, ਪਾਵਰ ਸਟੀਅਰਿੰਗ ਆ, PB 31 Mansa number ਆਈ ਹੈ ਟਰੈਕਟਰ ਦਾ, ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਉਹਦੇ ਨਾਲ ਆ ਗਿਆ ਜੀ 605 ਮਹਿੰਦਰਾ ਵਾਲਿਆਂ ਦਾ, ਇਹ ਵੀ ਪੰਜਾਬ ਨੰਬਰ ਹੈ ਜੀ, PB 10 Ludhiana ਜੀ। ਟਾਇਰਾਂ ਦਾ ਬਿਲਕੁਲ ਸਾਫ਼ ਹੈ ਵੀ ਟਰੈਕਟਰ ਤੇ ਪਾਵਰ ਸਟੀਅਰਿੰਗ।
ਇਹ ਟਰੈਕਟਰ 16 ਦੇ ਟਾਇਰਾਂ 'ਚ ਹੈ ਜੀ, ਫਰੰਟ ਵਾਲੇ ਟਾਇਰ ਵੀ ਬਿਲਕੁਲ ਨਵੇਂ। ਉਹਦੇ ਨਾਲ ਆ ਗਿਆ ਜੀ 2003 ਮਾਡਲ, ਡਬਲ ਕਲੱਚ, 2,42,000 ਰੁਪਈਆ ਡਿਮਾਂਡ ਆ ਫਾਰਮ 45 ਦੀ। ਟਾਇਰਾਂ ਦੀ ਕੰਡੀਸ਼ਨ ਇਸ ਦੀ ਵੀ ਸਾਫ਼ ਪਈ ਹੈ ਜੀ। ਉਸ ਦੇ ਨਾਲ ਆ ਗਿਆ 855, 2011 ਮਾਡਲ, 3,25,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ। ਉਸ ਦੇ ਨਾਲ ਆ ਗਏ 3600 ਫੋਰਡ, 94 ਮਾਡਲ ਆ, 1,50,000 ਰੁਪਈਆ ਡਿਮਾਂਡ ਆ। ਹਾਈਵੇ ਦੇ ਬੈਕ ਸਾਈਡ ਦੇ ਟਾਇਰ ਆ, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਆ, ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਹੈ। ਉਹਦੇ ਨਾਲ ਆ ਗਿਆ 2007 ਮਾਡਲ, 3,22,000 ਰੁਪਈਆ ਡਿਮਾਂਡ ਆ ਸਵਰਾਜ ਦੀ, PB 44 number. ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਟਰੈਕਟਰ ਦਾ ਸਾਫ਼ ਪਿਆ। ਫਰੰਟ ਦੇ ਟਾਇਰ ਘੱਟ ਪਏ ਹੋਏ ਤੇ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ 60-65 ਪੈਸੇ ਆਪਾਂ ਕਹਿ ਸਕਦੇ ਹਾਂ। ਉਸ ਦੇ ਨਾਲ ਜਿਹੜਾ ਟਰੈਕਟਰ ਦਿਖਾਈ ਦੇ ਰਿਹਾ ਜੀ, ਉਹ ਹੈਗਾ ਸੋਨਾਲੀਕਾ 745, 2013 ਮਾਡਲ ਆ, 3,60,000 ਰੁਪਈਆ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ, MRF ਦੇ ਟਾਇਰਾਂ 'ਚ, 14 ਦੇ ਟਾਇਰਾਂ 'ਚ ਜੀ, ਪਾਵਰ ਸਟੀਅਰਿੰਗ ਹੈ। ਉਸ ਦੇ ਨਾਲ ਆ ਗਿਆ 744, 210 ਮਾਡਲ ਆ ਜੀ, 2010 ਮਾਡਲ, ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ, ਪੰਜਾਬ ਨੰਬਰ ਆ, PB 43, 3,35,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਉਹਦੇ ਨਾਲ ਆ ਗਿਆ ਮਹਿੰਦਰਾ 475, ਇਹ ਵੀ ਟਰੈਕਟਰ ਦੇਖਣ 'ਚ ਪੂਰਾ ਸਾਫ਼ ਹੈ ਜੀ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ, ਪੰਜਾਬ ਨੰਬਰ ਹੈ ਇਹ ਵੀ, 95 ਮਾਡਲ ਆ, 1,75,000 ਰੁਪਈਆ ਮਾਲਕਾਂ ਦੀ ਡਿਮਾਂਡ। ਉਹਦੇ ਨਾਲ ਆ ਗਿਆ ਜੀ 911, 98 ਮਾਡਲ, 2,75,000 ਰੁਪਈਆ ਡਿਮਾਂਡ ਆ, DI ਹੋਇਆ ਤੇ ਚੈਪ ਵਾਲੀ ਕਾਪੀ ਹੈ ਜਿਸ ਦੀ। ਫਰੰਟ ਦੇ ਟਾਇਰ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਟਾਇਰ ਆ ਜੋ ਉਹ ਵੀ ਸਾਫ ਕੰਡੀਸ਼ਨ ਦੇ ਪਏ, 16 ਦੇ ਟਾਇਰਾਂ 'ਚ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ 60, ਟਾਇਰਾਂ ਦਾ ਸਾਫ ਆ ਟਰੈਕਟਰ, 2007 ਮਾਡਲ ਆ, ਫੁੱਲ ਟੌਪ ਮਾਡਲ ਆ, 3,15,000 ਰੁਪਈਆ ਡਿਮਾਂਡ ਹੈ ਮਾਲਕਾਂ ਦੀ। ਉਸ ਦੇ ਨਾਲ ਆ ਗਿਆ ਜੀ 5050 ਡੀ, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ ਆ, ਪੰਜਾਬ ਨੰਬਰ ਆ, PB 03 Bathinda ਦਾ ਨੰਬਰ ਆ, 2016 ਮਾਡਲ ਆ, 5,20,000 ਰੁਪਈਆ ਮਾਲਕ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਵੀ ਸਾਫ ਪਈ ਹੈ ਤੇ ਰੰਗ ਰੋਗਨ ਨੂੰ ਤਾਂ ਬਿਲਕੁਲ ਕੋਕਾ ਪੀਸ ਹੀ ਹੈ। ਉਹਦੇ ਨਾਲ ਆ ਗਿਆ ਜੀ ਮਹਿੰਦਰਾ 475, ਟਰੈਕਟਰ ਕੰਡੀਸ਼ਨ ਦਾ ਸਾਫ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਹੈ। 2005 ਮਾਡਲ ਆ, 2,55,000 ਰੁਪਈਆ ਮਾਲਕ ਦੀ ਡਿਮਾਂਡ ਹੈ।
ਉਹਦੇ ਨਾਲ ਆ ਗਿਆ 735 ਜੀ, ਟਾਇਰਾਂ ਦਾ ਸਾਫ, 98 ਮਾਡਲ ਆ, 1,65,000 ਰੁਪਈਆ ਡਿਮਾਂਡ ਆ। ਪੰਪ ਜੋ ਇਸ ਦਾ ਉਹ ਬਾਹਰ ਨਹੀਂ ਕਰਵਾਇਆ ਗਿਆ ਜੀ। ਉਸ ਦੇ ਨਾਲ ਇੱਕ 735 ਹੋਰ ਆ ਗਿਆ ਜੀ, 93 ਮਾਡਲ, 1,38,000 ਰੁਪਈਆ ਡਿਮਾਂਡ ਆ। ਇਹਦੇ ਟਾਇਰਾਂ ਦੀ ਵੀ ਕੰਡੀਸ਼ਨ ਸਾਫ਼ ਆ ਤੇ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਦਾ ਹੈ। ਉਹਦੇ ਨਾਲ ਆ ਗਿਆ ਜੀ ਬਾਹਰ ਪੰਪ 'ਚ 735, ਟਾਇਰ ਇਸਦੇ ਵੀ ਸਾਫ਼ ਆ ਜੀ। 2001 ਮਾਡਲ ਆ, 2,26,000 ਰੁਪਈਆ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਜੀ 98 ਮਾਡਲ ਮਹਿੰਦਰਾ ਵਾਲਿਆਂ ਦਾ ਜੀ, 298 ਮਾਡਲ, 585, ਡਬਲ ਕਲੱਚ ਆ, 2,35,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ 50 ਕੁ ਪੈਸੇ ਕਹਿ ਸਕਦੇ ਹਾਂ ਜੀ। ਉਹਦੇ ਨਾਲ ਆ ਗਿਆ ਫਾਰਮ 6055, ਇਹ ਵੀ ਪੰਜਾਬ ਨੰਬਰ ਹੈ ਜੀ, PB 10 Ludhiana ਦਾ ਨੰਬਰ ਆ, ਪਾਵਰ ਸਟੀਅਰਨ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਹੈ, ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਹੈ ਜੀ। 2016 ਮਾਡਲ, 4,65,000 ਰੁਪਏ ਡਿਮਾਂਡ ਹੈ। 5204 ਆ ਗਿਆ ਜੀ ਜੌਂਡੀਅਰ ਵਾਲਿਆਂ ਦਾ, ਪਾਵਰ ਸਟੀਅਰਨ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ। ਪੰਜਾਬ ਨੰਬਰ ਹੈ PB 19, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ ਜੀ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ ਜੀ। ਉਸ ਦੇ ਨਾਲ ਆ ਗਿਆ ਸਟੈਂਡਰਡ ਵਾਲਿਆਂ ਦਾ 450, ਇਹ ਵੀ ਪੰਜਾਬ ਨੰਬਰ ਹੈ PB 23, ਟਾਇਰਾਂ ਦੀ ਕੰਡੀਸ਼ਨ 50-55 ਪੈਸੇ ਕਹਿ ਸਕਦੇ ਹਾਂ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਈ ਦੇ ਰਿਹਾ ਹੋਗਾ ਕੈਮਰੇ 'ਚ। 2009 ਮਾਡਲ ਆ, 2,75,000 ਰੁਪਏ ਡਿਮਾਂਡ। ਉਹਦੇ ਨਾਲ ਆ ਗਿਆ ਜੀ ਸਵਰਾਜ 724, ਟਾਇਰ ਘਸ ਪਏ ਹੋਏ ਜੀ, ਪੰਜਾਬ ਨੰਬਰ ਆ, 92 ਮਾਡਲ ਹੈ, 1,45,000 ਰੁਪਈਆ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ 5050 ਡੀ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਚਾਰੇ ਟਾਇਰ ਵੀ ਬਿਲਕੁਲ ਨਵੇਂ ਆ, ਪਾਵਰ ਸਟੀਅਰਨ, 2013 ਮਾਡਲ ਆ, 4,65,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਤੁਹਾਡਾ ਆਪਣਾ ਹੀ ਅੰਕਲ ਟਰੈਕਟਰ ਹੈ? ਮੋਬਾਈਲ ਨੰਬਰ ਯਾਦ ਹੈ ਤੁਹਾਡੇ ਆਪਣਾ?
ਹਾਂ।
ਦੱਸਿਓ ਜੀ।
98558।
98558।
ਹਾਂ, 31430।
31430। ਪਿੰਡ ਕਿਹੜਾ ਜੀ?
ਪੰਜ ਗਰਾਈ।
ਪੰਜ ਗਰਾਈ, ਜ਼ਿਲ੍ਹਾ Moga ਹੀ?
ਹਾਂ, ਨਹੀਂ।
ਜ਼ਿਲ੍ਹਾ ਫਰੀਦਕੋਟ। ਠੀਕ ਹੈ ਜੀ। ਲਓ ਜੀ, ਕਿਸੇ ਵੀ ਬਾਈ ਨੇ ਟਰੈਕਟਰ ਲੈਣਾ ਹੋਵੇ, ਬਿਲਕੁਲ ਨਵਾਂ ਟਰੈਕਟਰ, ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ, 2013 ਮਾਡਲ ਆ, 4,35,000 ਰੁਪਈਆ ਡਿਮਾਂਡ ਆ। ਇਹ ਵੀ ਲੁਧਿਆਣਾ ਨੰਬਰ ਹੀ ਹੈ ਜੀ, PB 10, ਬਿਲਕੁਲ ਸਾਫ਼ ਟਾਇਰਾਂ 'ਚ ਹੈ ਜੀ। ਇਹ ਵੀ ਪਾਵਰ ਸਟੀਅਰਨ, ਤੁਸੀਂ ਚੰਗੀ ਤਰ੍ਹਾਂ ਟਰੈਕਟਰ ਦੇਖ ਸਕਦੇ ਹੋ, 16 ਦੇ ਟਾਇਰਾਂ 'ਚ ਇਹ, ਸਾਫ਼ ਕੰਡੀਸ਼ਨ ਦਾ। ਬਾਪੂ, ਤੁਹਾਡਾ ਆਪਣਾ ਹੀ ਹੈ ਵੀ? ਮੋਬਾਈਲ ਨੰਬਰ ਹੀ 98700 ਜੀ,
98762।
98762 ਜੀ,
55916।
55916। ਪਿੰਡ ਕਿਹੜਾ ਜੀ?
ਧੂੜਕੋਟ।
ਧੂਰਕੋਟ ਹੈ, ਜ਼ਿਲ੍ਹਾ Moga ਜੀ।
ਧੂੜਕੋਟ ਕਲਾਂ।
ਧੂੜਕੋਟ ਕਲਾਂ, ਜ਼ਿਲ੍ਹਾ Moga 'ਚ ਹੈਗੇ ਨਾ ਜੀ। ਲਓ ਜੀ, ਇਹ ਵੀ ਤੁਸੀਂ ਜੇ ਟਰੈਕਟਰ ਖਰੀਦਣਾ ਤਾਂ ਬਾਪੂ ਜੀ ਨਾਲ ਸੰਪਰਕ ਕਰ ਸਕਦੇ ਹੋ। ਉਹਦੇ ਨਾਲ ਆ ਗਿਆ ਫਾਰਮ 60, ਇਹ ਵੀ ਬਿਲਕੁਲ ਸਾਫ ਕੰਡੀਸ਼ਨ ਦਾ ਟਰੈਕਟਰ ਆ, 2009 ਮਾਡਲ ਆ, 3,70,000 ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਆ PB 69। ਪੂਰੀ ਸਾਫ ਕੰਡੀਸ਼ਨ ਪਈ ਹੈ, ਚੰਗੀ ਤਰ੍ਹਾਂ ਤੁਸੀਂ ਕੈਮਰੇ 'ਚ ਦੇਖ ਸਕਦੇ ਹੋ। ਬੈਕ ਸਾਈਡ ਦੇ ਟਾਇਰ 14 ਦੇ, ਗੁੱਡੀਅਰ ਦੇ ਪੱਕੇ ਕੰਪਨੀ ਦੇ ਟਾਇਰ ਆ, ਰੰਗ ਰੋਗਨ ਦਾ ਸਾਫ ਆ। ਇਹ ਤੁਹਾਡਾ ਹੀ ਬਾਈ ਟਰੈਕਟਰ? ਮੋਬਾਈਲ ਨੰਬਰ ਦੱਸੋ ਬਾਈ ਜੀ।
95 66 95 95 68।
90566 9561 ਜੀ, 68 9568 ਜੀ।
68।
ਤੇ ਆਪਣਾ ਨਾਮ ਬਾਈ ਜੀ?
ਸੁਖਬੀਰ ਸਿੰਘ।
ਸੁਖਬੀਰ ਸਿੰਘ। ਪਿੰਡ ਬਾਈ ਜੀ?
Local Moga।
Moga local ਹੀ। ਲਓ ਜੀ, ਕਿਸੇ ਵੀ ਬਾਈ ਨੇ ਖਰੀਦਣਾ, ਸਿਸਟਮ ਵੀ ਨਾਲ ਹੀ ਦੋਗੇ ਜੀ ਜੋ ਲੱਗਿਆ? ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ, ਸਟੀਰੀਓ ਸਿਸਟਮ ਵੀ ਲੱਗਿਆ। 2009 ਦੀ ਡਿਮਾਂਡ 370 ਹੈ। ਉਸ ਦੇ ਨਾਲ ਆ ਗਏ 911, 98 ਮਾਡਲ ਆ, 3,20,000 ਰੁਪਈਆ ਡਿਮਾਂਡ ਆ। ਚਾਰੇ ਨਵੇਂ ਟਾਇਰਾਂ 'ਚ, 16 ਦੇ ਟਾਇਰ ਆ, ਬੈਕ ਸਾਈਡ ਦੇ ਪੋਲੋ ਕੰਪਨੀ ਦੇ ਟਾਇਰ ਆ ਜੀ। ਹਾਂਜੀ, ਰੂਟਾਵੀਟਰ ਕਿੰਨਾ, 6 ਚਰੀ ਹੈ? ਖੜ ਜਾ, ਵੇਖ ਦਿੰਦਾ ਉਹਨੇ। ਰੰਗ ਰੋਗਨ ਦਾ ਪੂਰਾ ਸਾਫ ਟਰੈਕਟਰ ਹੈ ਜੀ। ਉਸ ਦੇ ਨਾਲ ਆ ਗਿਆ ਜੀ 55 555 ਮਹਿੰਦਰਾ ਵਾਲਿਆਂ ਦਾ ਪਾਵਰ ਪਲੱਸ, 17 ਮਾਡਲ ਆ, 5,50,000 ਰੁਪਈਆ ਡਿਮਾਂਡ ਆ। ਪਾਵਰ ਸਟੀਅਰ ਨਾਲ ਰੰਗ ਰੋਗਨ ਦਾ ਬਿਲਕੁਲ ਸਾਫ ਆ। ਇਹ 14 ਦੇ ਟਾਇਰਾਂ 'ਚ ਜੀ, JK ਦੇ ਟਾਇਰ ਆ ਤੇ ਪੂਰੀ ਸਾਫ ਕੰਡੀਸ਼ਨ ਦਾ ਟਰੈਕਟਰ ਹੈ। ਲਓ ਵੀ ਦੋਸਤੋ, ਉਸ ਦੇ ਨਾਲ ਰੂਟਾਵੀਟਰ ਵਿਕਾਊ ਹੈ ਇੱਕ ਭੀਮ ਵਾਲਿਆਂ ਦਾ, 2017 ਮਾਡਲ ਆ ਜੀ। ਰੰਗ ਰੋਗਨ ਤੁਸੀਂ ਰੂਟਾਵੀਟਰ ਦਾ ਦੇਖ ਸਕਦੇ ਹੋ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ। ਇਸ ਦੇ ਨਾਲ ਉੱਪਰਲੀ ਬਿਜਾਈ ਵਾਲੀ ਵੀ ਮਸ਼ੀਨ ਆ ਤੇ ਜੋ ਇਸ ਦੀਆਂ ਤਵੀਆਂ ਵੀ ਦੋਵੇਂ ਸਾਈਡ ਤੇ ਇਹਦੇ ਵਿੱਚ, ਤਵੀ ਵੀ ਦੋ ਸਾਈਡ ਤੇ ਆ। ਛੁਰੀਆਂ ਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ, ਪੂਰੀ ਪਈ ਆ। ਬਾਈ ਕਹਿੰਦੇ ਨਾਲ ਦੀਆਂ ਹੀ ਆ। ਤੇ ਝਰੀ 6 ਆ ਇਹ?
6 ਝਰੀ ਹੈ।
6 ਝਰੀ ਆ। ਕਿਹੜਾ ਪਿੰਡ ਆ ਬਾਈ ਦਾ ਜੀ?
ਬੱਧਨੀ ਕਲਾਂ ਵੀਰੇ।
ਬੱਧਨੀ ਕਲਾਂ। ਮੋਬਾਈਲ ਨੰਬਰ ਜੀ?
9877124834।
98771 24 834 ਜੀ।
834।
ਨਾਮ ਕੀ ਹੈ ਬਾਈ ਦਾ?
ਗੁਰਮੀਤ ਸਿੰਘ।
ਗੁਰਮੀਤ ਸਿੰਘ ਬਾਈ ਦਾ ਨਾਂ ਹੈ। ਕਿਸੇ ਵੀ ਬਾਈ ਨੇ ਭੀਮ ਵਾਲਿਆਂ ਦਾ ਰੂਟਾਵੀਟਰ ਲੈਣਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ।